ਸੋ ਮੈਂ ਕੱਲ੍ਹ ਗੱਲ ਕੀਤੀ ਸੀ ਕਿ brain drain versus immigration. Sorry, ਮੇਰੀ Punjabi ਭਾਸ਼ਾ ਇਸ ਤਰ੍ਹਾਂ ਦੀ ਮਿਲੀ ਜੁਲੀ ਹੈ ਤੇ ਮੈਂ ਉਸੇ ਸੰਦਰਭ ਚ ਉਹ ਵੀ ਇੱਕ ਜਿਹੜਾ ਜਿਹੜਾ ਇਮੀਗ੍ਰੈਂਟ ਆ, ਜਦੋਂ ਜਾਂਦਾ ਉਹਦਾ ਕੀ ਟਰਾਮਾ ਹੁੰਦਾ, ਉੱਥੋਂ ਗੱਲ ਸ਼ੁਰੂ ਕਰਾਂਗਾ। ਖਾਸ ਕਰਕੇ ਜਿਹੜਾ ਪੜ੍ਹਿਆ ਲਿਖਿਆ ਇਮੀਗ੍ਰੈਂਟ ਆ। ਜਾਂਦੇ ਹੀ ਮੈਨੂੰ ਇੱਕ ਫੈਕਟਰੀ 'ਚ ਕੰਮ ਮਿਲਿਆ, ਜਾਣੀ ਮਜ਼ਦੂਰੀ ਕਰਨ ਦਾ। ਫਿਰ ਮੇਰੀ ਪ੍ਰਮੋਸ਼ਨ ਹੋਈ ਮਸ਼ੀਨ ਆਪਰੇਟਰ ਦੀ। ਉਹ ਦੂਜੀ ਫੈਕਟਰੀ ਸੀਗਾ ਸੀ, ਮੈਂ ਤੇ ਇੱਕ ਸਰੂਪ ਵਾਲੇ ਬਾਣੇ ਵਾਲੇ ਬਾਬਾ ਜੀ ਨਾਲ ਬੈਠੇ ਸੀ ਮੇਰੇ, ਸਾਡੇ ਦੋਵਾਂ ਦੀ ਇੰਟਰਵਿਊ ਸੀਗੀ ਤੇ ਅਸੀਂ ਦੋਵੇਂ ਸਿਲੈਕਟ ਹੋ ਗਏ। ਤੇ ਉਹ ਮੈਨੂੰ ਕਹਿੰਦਾ, ਕਾਕਾ ਕਿੰਨਾ ਪੜ੍ਹਿਆ? ਮੈਂ ਕਿਹਾ ਜੀ ਮੈਂ ਐਮ ਐਸ ਸੀ ਕਰ ਰਿਹਾ ਸੀ ਤੇ ਮੇਰਾ ਵੀਜ਼ਾ ਲੱਗ ਗਿਆ, ਮੈਂ ਇੱਧਰ ਆ ਗਿਆ। ਅੱਛਾ, ਮੈਂ ਕਹਿੰਦਾ ਛੇ ਪੜ੍ਹੇ, ਛੇ ਵੀ ਨਹੀਂ ਪੜ੍ਹਿਆ, ਜਾਂ ਉਹਨਾਂ ਨੇ ਉਹਨੇ ਕੋਈ ਆਪਣੀ ਕਲਾਸ ਦੱਸੀ। ਤੇ ਫਿਰ ਕਹਿੰਦਾ ਤੇਰੇ ਤੇ ਮੇਰੇ 'ਚ ਫਰਕ ਕੀ ਆ? ਹੁਣ ਉਹਦਾ ਆਇਡੈਂਟੀਟੀ ਕ੍ਰਾਈਸਿਸ ਕ੍ਰਾਈਸਿਸ ਆ, ਠੀਕ ਹੈ ਜੀ, ਤੇ ਮੈਂ ਇੱਕ ਟਰਾਮੇ ਚੋਂ ਗੁਜ਼ਰ ਰਿਹਾ। ਮੈਂ ਕਿਹਾ ਜੀ ਮੇਰਾ ਤੁਹਾਡਾ ਕੀ ਫਰਕ ਆ ਮੈਨੂੰ ਨਹੀਂ ਪਤਾ। ਫਿਰ ਕੰਮ ਸ਼ੁਰੂ ਹੋ ਗਿਆ। ਉਹ ਮਸ਼ੀਨ ਤੇ ਖੜ ਕੇ ਜਦੋਂ ਕੰਮ ਕਰਦੇ ਸੀ ਬਾਣੇ ਨਾਲ, ਮੈਨੇਜਰ ਘੂਰ ਘੂਰ ਕੇ ਵੇਖਦਾ ਸੀ, ਸੁਪਰਵਾਈਜ਼ਰ ਘੂਰ ਘੂਰ ਕੇ ਵੇਖਦਾ ਸੀਗਾ ਵੀ ਅਨਸੇਫ ਹੈ। ਤਾਂ ਕੀ ਹੋਇਆ ਕਿ ਉਹਨੇ ਗੱਲ ਕੀਤੀ ਤੇ ਉਹਨੂੰ ਸਮਝ ਨਹੀਂ ਆਈ ਤੇ ਫਿਰ ਮੈਨੂੰ ਸੱਦ ਲਿਆ ਉਹਨਾਂ ਨੇ ਗੱਲਬਾਤ ਕਰਦੇ ਕਰਦੇ, ਤੇ ਲੰਚ ਟਾਈਮ ਹੋ ਗਿਆ। ਮੈਂ ਕਿਹਾ ਜੀ ਤੁਹਾਨੂੰ ਕਹਿ ਰਹੇ ਸੀ ਕਿ ਵੀ ਤੁਸੀਂ ਆਪਣੀ ਜਿਹੜੀ ਬਾਣਾ ਵਾ ਇਹਨੂੰ ਨਾ ਕੁੜਤਾ ਪਜਾਮਾ ਜਾਂ ਇਸ ਤਰ੍ਹਾਂ ਦੀ ਪਾ ਕੇ ਆਓ, ਪੈਂਟ ਕਮੀਜ਼ ਜਾਂ ਜਿਹੜੀ ਯੂਨੀਫਾਰਮ ਆ ਉਹ ਪਾਓ। ਕਰਦੇ ਜੀ ਲੰਚ ਤੇ ਫਿਰ ਉਹਨੇ ਪੁੱਛ ਲਿਆ ਮੈਨੂੰ ਲੰਚ ਕਰਕੇ, ਕਹਿੰਦਾ ਵੀ ਕਾਕਾ ਤੂੰ ਕਿੰਨੀਆਂ ਪੜ੍ਹਿਆ? ਮੈਂ ਕਿਹਾ ਜੀ ਮੈਂ ਇੰਨੀਆਂ ਪੜ੍ਹਿਆ। ਮੈਂ ਛੇ ਪੜ੍ਹਿਆ, ਤੇਰਾ ਤੇ ਮੇਰਾ ਫਰਕ ਕੀ ਆ? ਮੈਂ ਰੋਣ ਹਾਕਾ ਹੋ ਗਿਆ। ਤੇ ਤੀਜੇ ਦਿਨ ਜਦੋਂ ਉਹਨੇ ਮੈਨੂੰ ਫੇਰ ਇਹ ਸਵਾਲ ਪੁੱਛਿਆ, ਮੈਂ ਕਿਹਾ ਜੀ ਮੇਰਾ ਤੇ ਤੁਹਾਡਾ ਇਹੀ ਫਰਕ ਆ ਕਿ ਮੈਨੂੰ ਆਹ ਸਵਾਲ ਨਹੀਂ ਪੁੱਛਣਾ ਪੈਂਦਾ, ਕਿਉਂਕਿ ਤੁਸੀਂ ਜਦੋਂ ਕੱਲ ਪਰਸੋਂ ਗੋਲੀ ਵੱਲ ਘੂਰ ਘੂਰ ਕੇ ਵੇਖਿਆ ਤੇ ਮੈਂ ਉਹਨੂੰ ਸਮਾਈਲ ਕਰਕੇ ਹੈਲੋ ਕਹਿ ਦਿੱਤਾ, ਤੁਹਾਡਾ ਕੰਮ ਮੈਂ ਕਰ ਦਿੱਤਾ, ਮੇਰਾ ਤੇ ਤੁਹਾਡਾ ਇਹ ਫਰਕ ਹੈ। ਸੋ ਜਦੋਂ ਮੈਂ ਪਹਿਲਾਂ ਪਹਿਲਾਂ ਕੈਨੇਡਾ ਗਿਆ ਨਾ, ਤੇ ਮੈਂ ਵੀ ਉਸੀ ਭੂ ਹੇਰਵੇ ਚੋਂ ਗੁਜ਼ਰਿਆ, ਪਰ ਮੈਂ ਆਪਣੇ ਭੂ ਹੇਰਵੇ ਨੂੰ ਕਿਲ ਕਰਨ ਵਾਸਤੇ ਹਿੰਦੁਸਤਾਨ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਕਵਿਤਾ ਲਿਖੀ ਕਿ ਵੈਸੇ ਤਾਂ ਭੂ ਹੇਰਵਾ ਦਾ ਪਿਆਰ ਚ ਹੁੰਦਾ, ਤੇ ਮੈਂ ਇਹਨੂੰ ਜਸਟੀਫਾਈ ਕਰਨਾ ਸ਼ੁਰੂ ਕਰ ਦਿੱਤਾ ਕਿ ਤਜ ਲਿਆ ਕਿ ਉਮਰ ਭਰ ਮੈਨੂੰ ਨਾ ਰਾਸ ਆਇਆ ਵਤਨ, ਕਿਸ ਤਰ੍ਹਾਂ ਬੇਨਿਯਮਿਆਂ ਲੋਕਾਂ ਨੇ ਤੜਪਾਇਆ ਵਤਨ। ਫਿਰ ਉਹ ਮੈਂ ਕਵਿਤਾ ਡਿਸਓਨ ਕਰ ਦਿੱਤੀ। ਮੈਂ ਮੇਰੀ ਕਿਤਾਬ ਆਈ ਆਈ ਤੇ ਮੈਂ ਉਹਦੇ ਸ਼ਾਮਿਲ ਨਹੀਂ ਕੀਤੀ, ਭੂ ਹੇਰਵੇ ਦੀ ਕੋਈ ਗੱਲ ਨਹੀਂ ਕੀਤੀ। ਸੋ ਦਸ ਸਾਲ ਬਾਅਦ ਮੈਨੂੰ ਜਦੋਂ ਇਹ ਅਹਿਸਾਸ ਹੋਇਆ ਕਿ ਮੈਂ ਉਹਨਾਂ ਹੀ ਫਨੈਟਿਕ ਲੋਕਾਂ ਚੋਂ ਹਾਂ ਜਿਨ੍ਹਾਂ ਦਾ ਰੋਜ਼ੀ ਰੋਟੀ ਇਸ ਗੱਲ ਤੇ ਚੱਲਦੀ ਹੈ ਵੀ ਉਹ ਹਿੰਦੁਸਤਾਨ ਨੂੰ ਗਾਲਾਂ ਕੱਢਣ, ਚਾਹੇ ਉਹ ਅਖਬਾਰ ਹੋਵੇ, ਚਾਹੇ ਉਹ ਟੀਵੀ ਹੋਵੇ, ਚਾਹੇ ਉਹ ਮੀਡੀਆ ਹੋਵੇ। ਸੋ ਮੈਂ ਉਹਨੂੰ ਇਹਦੇ ਬਾਰੇ ਕੁਝ ਸੋਚਣਾ ਸ਼ੁਰੂ ਕੀਤਾ ਤੇ ਬੜੀ ਦੇਰ ਬਾਅਦ ਮੈਨੂੰ ਜਦੋਂ ਇਸ ਗੱਲ ਦਾ ਅਹਿਸਾਸ ਹੋਇਆ ਕਿ ਬਤੌਰ ਕਵੀ ਮੈਨੂੰ ਰਾਜਨੀਤਿਕ ਸਰਹੱਦਾਂ ਤੇ ਧਰਮ, ਜਾਤ ਪਾਤ ਇਹਨਾਂ ਤੋਂ ਮੁਕਤ ਹੋਣਾ ਚਾਹੀਦਾ। ਮੁਨਕਰ ਤਾਂ ਨਹੀਂ ਹੋ ਸਕਦੇ, ਪਰ ਮੁਕਤ ਹੋਣਾ ਚਾਹੀਦਾ। ਹੁਣ ਮੈਂ ਕਾਰ ਚਲਾ ਕੇ ਸਿੱਧਾ ਪਾਕਿਸਤਾਨ ਨਹੀਂ ਜਾ ਸਕਦਾ, ਪਰ ਮੈਨੂੰ ਉਸ ਗੱਲ ਨੂੰ ਡਿਫਾਈ ਕਰਨਾ ਚਾਹੀਦਾ ਕਿ ਇਹ ਨਹੀਂ ਹੋਣੀ ਚਾਹੀਦੀ। ਸੋ ਹੁਣ ਇਸ ਗੱਲ ਦਾ ਫਾਇਦਾ ਮੈਨੂੰ ਇਹ ਹੋਇਆ ਕਿ ਮੈਂ ਕੈਨੇਡਾ ਦੇ ਬਹੁਤ ਸਾਰੇ ਸ਼ਹਿਰਾਂ ਵਿੱਚ ਪੜ੍ਹਾਇਆ। ਓਨਟੇਰੀਓ ਰਿਹਾ ਵਾਂ, ਫਿਰ ਉਸ ਤੋਂ ਬਾਅਦ ਸਸਕੈਚਵਨ ਦੇ ਦੋ ਸ਼ਹਿਰਾਂ ਵਿੱਚ ਪੜ੍ਹਾਇਆ, ਫਿਰ ਅਲਬਰਟਾ 'ਚ ਪੜ੍ਹਾਇਆ, ਫਿਰ ਵੈਨਕੂਵਰ ਦੀ ਇੱਕ ਬੜੀ ਰਿਮੋਟ ਕਮਿਊਨਿਟੀ 'ਚ ਪੜ੍ਹਾਇਆ। ਪਰ ਮੈਨੂੰ ਕਦੇ ਭੂ ਹੇਰਵਾ ਨਹੀਂ ਹੋਇਆ ਵੀ ਪਿੱਛੇ ਐਬਟਸਫੋਰਡ ਆ ਜਾਂ ਪਿੱਛੇ ਟੋਰਾਂਟੋ ਰਹਿ ਗਿਆ। ਮੈਨੂੰ ਇਹ ਜ਼ਰੂਰ ਹੋਇਆ ਵੀ ਹਾਂ, ਉੱਥੇ ਕੁਝ ਬੰਦੇ ਰਹਿੰਦੇ, ਨੂੰ ਮਿਲਾਂ ਜਾ। ਸੋ ਇਹ ਗੱਲ ਕਿੱਥੋਂ ਆਈ? ਇਹ ਗੱਲ ਮੈਨੂੰ ਕੈਨੇਡੀਅਨ ਮਲਟੀਕਲਚਰਲਿਜ਼ਮ ਨੇ ਦਿੱਤੀ ਵੀ ਇਹ ਗੱਲ ਮੈਂ ਉੱਥੋਂ ਸਿੱਖੀ। ਮੈਨੂੰ ਫੇਰ ਮੋਹ ਆ ਗਿਆ ਕੈਨੇਡਾ ਨਾਲ ਵੀ ਇਹ ਧਰਤੀ ਇਹ ਦੱਸਦੀ ਆ ਕਿ ਦੇਸ਼ ਨਹੀਂ ਹੁੰਦੇ, ਪੂਰਾ ਸੰਸਾਰ ਹੁੰਦਾ। ਸਾਡੇ ਵੀ ਬਾਬੇ ਦੱਸਦੇ ਪਰ ਸੁਣਦੇ ਨਹੀਂ ਅਸੀਂ, ਕਿਉਂਕਿ ਸਾਡੇ ਬਾਬੇ ਹੁੰਦੇ। ਸੋ ਮੇਰੀ ਮੇਰੀ ਕਾਵਿ ਪੁਸਤਕ ਵਿੱਚ ਵੀ ਇਹੀ ਹੈ ਕਿ ਮੈਂ ਭਾਵੇਂ ਸ਼ਹਿਰ ਜਾਵਾਂ, ਜਿੱਥੇ ਵੀ ਜਾਵਾਂ, ਚਲੋ ਮੈਂ ਸਭ ਖਤਮ ਕਰ ਦਿਆਂ ਕਿ ਹੁਣ ਮੈਂ ਤੁਰਦਾ ਹਾਂ, ਸਫ਼ਰ ਕਰਦਾ ਹਾਂ, ਕਿਤੇ ਜਾਂਦਾ ਨਹੀਂ। ਹੁਣ ਮੈਥੋਂ ਕਿਤੇ ਜਾ ਹੀ ਨਹੀਂ ਹੁੰਦਾ।